ਤੇ ਹੁਣ ਜੇ ਤੁਹਾਨੂੰ ਕਹਣਾ ਵੇ ਸਟਾਰਟ ਕਰਦੇ ਹਾਂ ਤੇ ਸਭ ਤੋਂ ਪਹਿਲਾਂ ਗੱਲ ਕਰਾਂਗੇ ਨਵਜੋਤ ਸਿੰਘ ਸਿੱਧੂ ਦੀ ਪਾਵੇਂ ਬਿਹਾਰ ਵਿੱਚ ਰੈਲੀ ਵਿੱਚ ਉਹਨਾਂ ਦੇ ਭਾਸ਼ਣ ਤੋਂ ਨਾਰਾਜ਼ ਹੋ ਕੇ ਨਵਜੋਤ ਸਿੰਘ ਸਿੱਧੂ ਤੇ ਕੇਸ ਦਰਜ ਕਰਾਇਆ ਗਿਆ ਪਰ ਇਸ ਦੇ باوجود ਨਵਜੋਤ ਸਿੰਘ ਸਿੱਧੂ ਲਗਾਤਾਰ ਨਰਿੰਦਰ ਮੋਦੀ ਤੇ ਅਟੈਕ ਕਰ ਰਹੇ ਨੇ ਉਹਨਾਂ ਗੁਜਰਾਤ ਦੇ ਪੱਤਨ ਵਿੱਚ ਰੈਲੀ ਕੀਤੀ ਅਤੇ ਨਰਿੰਦਰ ਮੋਦੀ ਤੇ ਜੰਮ ਕੇ ਵਰੇ ਉਹਨਾਂ ਨਰਿੰਦਰ ਮੋਦੀ ਅਤੇ ਨਰਿੰਦਰ ਮੋਦੀ ਦੇ ਵਾਅਦਿਆਂ ਨੂੰ ਨਿਸ਼ਾਨਾ ਬਣਾਇਆ ਉਹਨਾਂ ਸ਼ਾਰਨਾਂ ਅੰਦਾਜ਼ ਵਿੱਚ ਨਰਿੰਦਰ ਮੋਦੀ ਤੇ ਹਮਲੇ ਕੀਤੇ ਇਸ ਦੌਰਾਨ ਰੱਜ ਕੇ ਹਾਸਾ ਪਿਆ ਅਤੇ ਤਾੜੀਆਂ ਵਜੀਆਂ मोदी साहब को जवाब देने वाला हूं और फैसला आपके हाथ में दूध को भट्टी पे रख दो तो दूध का उबलना निश्चित है और जनता में गुस्सा आ जाए रोष आ जाए आक्रोश आ जाए तो सरकारों का उलटना भी निश्चित है दरबार वतन में जब एक दिन सब जाने वाले जाएंगे ये जनता का दरबार है मेरे वतन का दरबार है यही फैसले होंगे दरबारे वतन में जब एक दिन सब जाने वाले जाएंगे कुछ अपनी कजा को पहुंचेंगे कुछ अपनी सजा को पाएंगे अखाक नशीरो उठ बैठो अब वक्त कहां आन पहुंचा है जब दिल्ली में तख्त गिराए जाएंगे और ताज उछाले जाएंगे पलट के रख दो बेईमान प्रधानमंत्री झूठे प्रधानमंत्री नकाबोश प्रधानमंत्री का तख्ता बात करोड़ों की दुकान पकौड़ों की बात करोड़ों की दुकान पकौड़ों की और संगत पकौड़ों की चौकीदार बनने चले वाह भाई बहनों भाई नो। अरे चीन समंदर के नीचे रेल लाइन बिछा रहा अमेरिका मंगल ग्रह पे जाके जीवन तलाश रहा रूस रोबोटिक सेना बना रहा है और हिंदुस्तान चौकीदार बना रहा है वो भी चोर थोगो, थोगो। ये तो अखबार में ही देखा है आई द रियलिटी क्या है लेकिन हम एक एक मुल्क है इसमें बहुत धर्म है बहुत जात पात है सभी हिंदुस्तानी हैं है तो हर ही हर बार ही ऐसे मैंने यही तो आपको कहा है कि हिंदुस्तान इज ऑफ ऑल हर किस्म के मज़हब के लोग हैं हर जात हैं इसमें और सारे ही हमारे हिंदुस्तानी हैं सो दैट इज़ द वे इंडिया एंड कांग्रेस पार्टी ने तो हर वेले ऐसे ही देखा है कैन you know, मैंने मुझे क्या मालूम है जा, जाए प्रधान ने या आजम खान ने क्या कहा है आई एम टू टॉक अबाउट पंजाब ਇਹ ਜੋ ਬਾਤ ਹੈ ਅਗਰ ਅੱਜ ਕੋਈ ਬਿਆਨ ਦਿਆ ਹੈ ਤਾਂ ਮੈਂ ਜਦ ਪੜ੍ਹਾਂਗਾ ਅਖਬਾਰ ਵਿੱਚ ਤਾਂ ਮੈਂ ਰਿਐਕਸ਼ਨ ਕਰਾਂਗਾ ਉਧਰ ਅੰਮ੍ਰਿਤਸਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਪੰਜਾਬ ਯੂਨਿਟ ਵੀ ਨਵਜੋਤ ਸਿੰਘ ਸਿੱਧੂ ਤੇ ਹਮਲਾਵਰ ਹੋ ਗਿਆ ਅੱਜ ਅੰਮ੍ਰਿਤਸਰ ਵਿੱਚ ਭਾਜਪਾ ਵੱਲੋਂ ਇੱਕ ਯੱਗ ਕੀਤਾ ਗਿਆ ਇਸ ਮੌਕੇ ਭਾਜਪਾ ਦੇ ਕਈ ਸੀਨੀਅਰ ਆਗੂ ਵੀ ਮੌਜੂਦ ਰਹੇ ਇਸ ਤੋਂ ਬਾਅਦ ਕੈਪਟਨ ਅਭਿਮਨਿਉ ਨੇ ਨਵਜੋਤ ਸਿੰਘ ਸਿੱਧੂ ਦਾ ਕਿਰਾਓ ਕੀਤਾ ਉਹਨਾਂ ਫੇਰ ਤੋਂ ਨਵਜੋਤ ਸਿੰਘ ਸਿੱਧੂ ਦੀ ਜੱਫੀ ਦਾ ਮਾਮਲਾ ਚੱਕ ਲਿਆ ਧਾਰਾ 370 ਨੂੰ ਲੈ ਕੇ ਵੀ ਉਹਨਾਂ ਨੇ ਕਾਂਗਰਸ ਤੇ ਵਾਰ ਕੀਤਾ सुन दिया कैप्टन अभिमन्यू दा कौड़ा तिखा बयान हमारी चिंता ये है कि तो पाकिस्तान के जर्नेल के साथ जप्फी मारने वाले लोग जब देश को कमजोर करने में लगे हों जब देश का सबसे पुरानी राजनीतिक पार्टी का नेतृत्व इस 130 करोड़ लोगों के हिंदुस्तान के सामने ये कहने की हिम्मत और हिमाकत कर सकता हो के धारा 370 और 35 ए को संविधान में से नहीं हटने दिया जाएगा जब देश की एक बड़ी राजनीतिक पार्टी अपने घोषणा पत्र में ऐलान करती हो कि वो सिक्योरिटी फोर्सेस की पावर को कम करेंगे तो ऐसे में देश की सशस्त्र सेनाओं और बलों को उनको कमज़ोर करने की बात जब तक देश की राजनीति में हो रही है ਤਬ ਤੱਕ ਇਸ ਪ੍ਰਕਾਰ ਦੇ ਤੱਤਵੋ ਕੀ ਹਿੰਮਤ ਰ ਹੌਸਲਾ ਬੜਾ ਰਹਤਾ ਹੈ ਉਧਰ ਪਾਜਪਾ ਦੇ ਪ੍ਰਧਾਨ ਸ਼ਵੇਤ ਮਲਿਕ ਨੇ ਵੀ ਨਵਜੋਤ ਸਿੰਘ ਸਿੱਧੂ ਤੇ ਤਿੱਖਾ ਸਿਆਸੀ ਹਮਲਾ ਕੀਤਾ ਸ਼ਵੇਤ ਮਲਿਕ ਅਤੇ ਨਵਜੋਤ ਸਿੱਧੂ ਵਿਚਾਲੇ ਵੀ ਰਾਜਨੀਤਿਕ ਝਗੜਾ ਚੱਲਦਾ ਹੈ ਸ਼ਵੇਤ ਮਲਿਕ ਨਵਜੋਤ ਸਿੰਘ ਸਿੱਧੂ ਨੂੰ ਲਲਕਾਰਦੇ ਨੇ ਤਾਂ ਨਵਜੋਤ ਸਿੰਘ ਸਿੱਧੂ ਹਮੇਸ਼ਾ ਸ਼ਵੇਤ ਮਲਿਕ ਨੂੰ ਕਹਿੰਦੇ ਨੇ ਕਿ ਸ਼ਵੇਤ ਮਲਿਕ ਕਾਉਂਸਲਰ ਦੀ ਚੋਣ ਹਾਰ ਗਿਆ ਸੀ ਪਹਿਲਾਂ ਕਾਉਂਸਲਰ ਦੀ ਚੋਣ ਜਿੱਤ ਕੇ ਆਵੇ ਫਿਰ ਮੇਰੇ ਨਾਲ ਗੱਲ ਕਰੇ ਉਦਰ ਸ਼ਵੇਦ ਮਲਿਕ ਨੇ ਸਿੱਧੂ ਦੇ ਸਿਆਸੀ ਮਿਆਰ ਤੇ ਸਵਾਲ ਚੱਕ ਦਿੱਤੇ ਨੇ ਉਹਨਾਂ ਕਿਹਾ ਕਿ ਪੈਸੇ ਦੇ ਕੇ ਸਿੱਧੂ ਤੋਂ ਕੁਝ ਵੀ ਬਲਵਾ ਲਵੋ ਹਾਲਾਂਕਿ ਸ਼ਵੇਦ ਮਲਿਕ ਨੇ ਇਹ ਨਹੀਂ ਦੱਸਿਆ ਕਿ ਕੀ ਉਹਨਾਂ ਦੇ ਸਟਾਰ ਪ੍ਰਚਾਰਕ ਮੁਫਤ ਰੈਲੀਆਂ ਕਰਦੇ ਨੇ ਜਾਂ ਉਹਨਾਂ ਨੂੰ ਵੀ ਪੈਸੇ ਦਿੱਤੇ ਜਾਂਦੇ ਨੇ ਨਵਜੋਤ ਸਿੰਘ ਸਿੱਧੂ ਤੇ ਕਿ ਮਸਕਰਾ ਹੈ ਉਹ ਇੱਕ ਪਖੰਡੀ ਹੈ ਉਹ ਵਿਅਕਤੀ ਉਹ ਹੈ ਕਿ ਉਸ ਵਿਅਕਤੀ ਹੈ ਔਰ ਆਪਣੇ ਆਕਾ ਨੂੰ ਖੁਸ਼ ਕਰਨ ਲਈ ਮੈਂ ਤਾਂ ਸਮਝ ਨਾ ਕਿ ਉਹ ਇੱਕ ਪ੍ਰੋਫੈਸ਼ਨਲ ਹੈ ਪੈਸੇ ਦੇ ਕੇ ਉਹਨਾਂ ਕੋਲ ਕੋਈ ਠਾਕ ਕੇ ਵਜਵਾ ਲੈ ਪੈਸੇ ਦੇ ਕੇ ਉਹਦੇ ਕੋਲ ਕੋਈ ਨਾਚ ਨਚਵਾ ਲੈ ਪੈਸੇ ਦੇ ਕੇ ਉਹਦੇ ਕੋਲ ਕੋਈ ਕਮੈਂਟਰੀ ਕਰਵਾ ਲੈ ਪੈਸੇ ਦੇ ਕੇ ਉਹਦੇ ਕੋਲ ਕੋਈ ਸਟੇਟਮੈਂਟ ਦਵਾ ਲੈ ਸੋ ਉਹ ਤੇ ਇੱਕ ਪ੍ਰੋਫੈਸ਼ਨਲ ਵਿਅਕਤੀ ਹੈ ਕੋਈ ਵੀ ਉਸ ਵਿਅਕਤੀ ਦੀ profession ਨੂੰ ਖਰੀਦ ਕੇ ਉਹਦੇ ਕੋਲ ਕੋਈ ਵੀ ਕੰਮ ਕਰਾ ਸਕਦਾ ਉਧਰ ਬਰਗਾੜੀ ਮੋਰਚੇ ਦੇ ਆਗੂਆਂ ਵੱਲੋਂ 7 ਦਿਨ ਦਾ ਅਲਟੀਮੇਟਮ ਸਮਾਪਤ ਹੋ ਗਿਆ ਜਿਸ ਤੋਂ ਬਾਅਦ ਬਰਗਾੜੀ ਮੋਰਚੇ ਦੇ ਕਈ ਆਗੂਆਂ ਨੇ ਬਰਨਾਲਾ ਵਿੱਚ ਮੀਟਿੰਗ ਕੀਤੀ ਇਸ ਮੌਕੇ ਫੇਰ ਕੁੰਵਰ ਵਿਜੇ ਪ੍ਰਤਾਪ ਦੀ ਸਿੱਟ ਵਿੱਚ ਮੁੜ ਬਹਾਲੀ ਦੀ ਮੰਗ ਕੀਤੀ ਗਈ। ਸੰਘੇੜਾ ਵਿੱਚ ਹੋਈ ਮੀਟਿੰਗ ਤੋਂ ਬਾਅਦ ਜਥੇਬੰਦੀਆਂ ਵੱਲੋਂ ਸੰਘਰਸ਼ ਅਰਬਨ ਦਾ ਵੱਡਾ ਫੈਸਲਾ ਕੀਤਾ ਜਾ ਸਕਦਾ ਹੈ। ਉਧਰ ਐਸਆਈਟੀ ਦੇ ਕੁੰਵਰ ਵਿਜੇ ਪ੍ਰਤਾਪ ਦੀ ਬਦਲੀ ਰੱਦ ਕਰਨ ਦੀ ਮੰਗ ਨੂੰ ਲੈ ਕੇ 20 ਅਪ੍ਰੈਲ ਨੂੰ ਚੰਡੀਗੜ੍ਹ ਵਿੱਚ ਇਲੈਕਸ਼ਨ ਕਮਿਸ਼ਨ ਦੇ ਦਫ਼ਤਰ ਅੱਗੇ ਰੋਸ ਦਰਨਾ ਦੇਣ ਦਾ ਐਲਾਨ ਕਰ ਦਿੱਤਾ ਗਿਆ। ਗਵਰਨਮੈਂਟ ਕਹਿੰਦੀ ਹੈ ਚੋਣ ਜਾਫਤੇ ਦੇ ਦੌਰਾਨ ਕਿਸੇ ਦੀ ਬਦਲੀ ਨਹੀਂ ਹੋ ਸਕਦੀ। ਪਰ ਜੇ ਤੋਂ ਸੈਂਟਰ ਦੇ ਇਲੈਕਸ਼ਨ ਕਮਿਸ਼ਨ ਤੇ ਚੀਫ ਕਮਿਸ਼ਨਰ ਨੇ ਵਿਜੇ ਪ੍ਰਤਾਪ ਸਿੰਘ ਦੀ ਬਦਲੀ ਕਰਤੀ ਹੈ ਤੇ ਉਹਦਾ ਕਿਉਂ ਨਹੀਂ ਪੁੱਛਦੇ ਕਿ ਉਹਨਾਂ ਨੇ ਆਪਣਾ ਹੀ ਜਾਫਤਾ ਇਲੈਕਸ਼ਨ ਕਮਿਸ਼ਨ ਨੇ ਤੋੜਤਾ ਜਿਹੜਾ ਇਲੈਕਸ਼ਨਰ ਦੇ ਦੌਰਾਨ ਉਹਨਾਂ ਨੇ ਬੇਇਨਸਾਫੀ ਕੀਤੀ ਹੈ ਕਿਸੇ ਨੂੰ ਸ਼ੋ ਕਾਜ਼ ਨੋਟਿਸ ਨਹੀਂ ਦਿੱਤਾ ਕਿ ਬਾਦਲ ਦੀ ਤੇ ਗੱਲ ਠੀਕ ਹੈ ਕਿ ਵਿਜੇ ਸਿੰਘ ਨੂੰ ਬਦਲਣਾ ਚਾਹੀਦਾ ਹੈ ਕਿ ਨਹੀਂ ਕਿਸੇ ਨੂੰ ਨਹੀਂ ਇੱਕ ਤਰਫਾ ਜਿਹੜਾ ਫੈਸਲਾ ਕੀਤਾ ਸੋ ਮੈਂ ਅੱਜ ਪੂਰੀ ਸਿੱਖ ਕੌਮ ਨੂੰ ਇਹ ਵੀ ਅਪੀਲ ਕਰੂੰਗਾ ਕਿ ਸਾਰੀ ਸੰਗਤ ਉਥੇ ਵੱਧ ਤੋਂ ਵੱਧ ਹਾਜ਼ਰੀ ਭਰੇ ਕਿਉਂਕਿ ਅਸੀਂ ਉਹਦਾ ਇਨਸਾਫ ਚਾਹੁੰਦੇ ਆ ਅਸੀਂ ਉਹਨੂੰ ਠੀਕ ਕਰਨਾ ਚਾਹੁੰਦੇ ਆ ਇਸ ਕਰਕੇ ਸਾਨੂੰ ਧਰਨੇ ਦੇ ਵਿੱਚ ਸ਼ਾਮਲ ਹੋਣਾ ਚਾਹੀਦਾ ਹੁਣ ਅਗਲਾ ਸਾਡਾ ਪ੍ਰੋਗਰਾਮ ਇਹ ਹੈ ਕਿ ਇਹ ਜਿਹੜੇ ਦੋ ਮੁੱਦੇ ਨੇ ਇਹਨਾਂ ਦੇ ਉੱਤੇ ਅਸੀਂ ਲੜਾਈ ਲੜਨ ਵਾਸਤੇ ਜਾ ਰਹੇ ਹਾਂ ਤੇ ਬਿਲਕੁਲ ਅਸੀਂ ਇਹ ਪੂਰੀ ਉਸ ਢੰਗ ਨਾਲ ਲੜਾਈ ਲੜਾਂਗੇ ਕਿ ਅਸੀਂ ਆਪਣੀ ਮੰਜ਼ਿਲ ਦੇ ਉੱਤੇ ਪਹੁੰਚ ਗਏ ਅਸੀਂ ਕੋਮਰ ਵਿਜੇ ਪ੍ਰਤਾਪ ਦੀ ਬਦਲੀ ਨੂੰ ਮੁੱਖ ਰੱਖ ਕੇ ਅਸੀਂ ਸਾਰੀਆਂ ਜਥੇਬੰਦੀਆਂ ਸੰਪਰਦਾਵਾਂ ਸਾਰੇ ਅਸੀਂ ਅਸੀਂ 20 ਤਰੀਕ ਨੂੰ ਚੰਡੀਗੜ੍ਹ ਇਲੈਕਸ਼ਨ ਦਫ਼ਤਰ ਦੇ ਅੱਗੇ ਅਸੀਂ ਦੇਣ ਜਾ ਰਹੇ ਹਾਂ ਧਰਨਾ ਉਧਰ ਕੈਪਟਨ ਅਮਰਿੰਦਰ ਸਿੰਘ ਪੰਜਾਬ ਵਿੱਚ ਬਾਗੀਆਂ ਨੂੰ ਮਨਾਉਣ ਲੱਗੇ ਨੇ ਬੀਬੀ ਹਰਬੰਸ ਕੌਰ ਦੂਲੋਂ ਕਾਂਗਰਸ ਦੀ ਗੱਲ ਨਾ ਮੰਨਦੇ ਹੋਏ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਗਏ ਪਰ ਕਾਂਗਰਸ ਦਾ ਕਹਿਣਾ ਹੈ ਕਿ ਦੂਲੋਂ ਕਾਂਗਰਸ ਦੇ কমিਟਿਡ ਵਰਕਰ ਨੇ ਅਤੇ ਸ਼ਮਸ਼ੇਰ ਸਿੰਘ ਦੂਲੋਂ ਕਾਂਗਰਸ ਦਾ ਪ੍ਰਚਾਰ ਕਰਨਗੇ ਨਾ ਕਿ ਆਪਣੀ ਧਰਮ ਪਤਨੀ ਦਾ ਉਧਰ ਕੈਪਟਨ ਅਮਰਿੰਦਰ ਸਿੰਘ ਦੀ ਅਗਵਾਈ ਵਿੱਚ ਚੰਡੀਗੜ੍ਹ ਵਿੱਚ ਅਨੰਦਪੁਰ ਸਾਹਿਬ ਦੇ ਸਾਰੇ ਨਰਾਜ਼ ਅਤੇ ਖੁਸ਼ ਆਗੂਆਂ ਨਾਲ ਮੀਟਿੰਗ ਕੀਤੀ ਗਈ ਕੈਪਟਨ ਅਮਰਿੰਦਰ ਸਿੰਘ ਨੇ ਬਾਗੀਆਂ ਨੂੰ ਸਮਝਾਇਆ ਕਿ ਇਸ ਵੇਲੇ ਉਹ ਪਾਰਟੀ ਦੇ ਨਾਲ ਦਗਾ ਨਾ ਘਮਉਣ। ਕਈ ਬਾਗੀ ਨਰਾਜ਼ ਵੀ ਦਿਖੇ ਪਰ ਕੈਪਟਨ ਅਮਰਿੰਦਰ ਨੂੰ ਭਰੋਸਾ ਹੈ ਕਿ ਸਾਰੇ ਬਾਗੀ ਮੇਰੀ ਗੱਲ ਸੁਣ ਕੇ ਬਾਗੋ ਬਾਗ ਹੋ ਜਾਣਗੇ ਅਤੇ ਪਾਰਟੀ ਦੇ ਹੱਕ ਵਿਚ ਆਉਣਗੇ। ਦੇਖੋ ਸਾਡੇ ਸੀਐਓ ਸਾਹਿਬ ਨੇ ਉਹ ਕਹਿਦਾ ਦਿਸਲਦਰਦੇਸ਼ ਡੰਗਰੇ ਨੇ ਹਰ ਲੱਖ ਰੁਪਏ ਹਰ ਕਿਸ਼ਤਾ ਹੁਣ ਜਿਹੜੇ ਲੱਖ ਰੁਪਏ ਕਿਸ਼ਤ ਲੜਾਈ ਲੈਣ ਦੇ ਉਹਦੇ ਬਾਅਦ ਸਾਰੀ ਵਿਚਾਰ ਡੰਡਰਾ ਹੋਇਆ ਹੈ। ਔਰ ਤਗੜੇ ਉਹ ਕਿਸ਼ਤ ਲੜਵਾਸੇ ਕਿਹਾ ਉਹਨਾਂ ਨੇ। ਕੋਈ ਵਿਰੋਧ ਨਹੀਂ ਕਿਤੇ 1% ਵਿਰੋਧ ਨਹੀਂ ਹੈ ਸਾਰੇ ਤੁਹਾਡੇ ਸਾਹਮਣੇ ਜਿਹੜੇ ਕੈਂਡੀਡੇਟ ਸੀ ਸਾਰੇ ਬੰਦੇ ਇੱਥੇ ਹਾਜ਼ਰ ਸੀਗੇ ਕੋਈ ਵਿਰੋਧ ਨਹੀਂ ਹੈ ਔਰ ਐਂ ਥੋਕ ਨੂੰ ਜਾ ਕੇ ਸਿੱਟ ਦਿੱਤਾ ਹੈ ਬੜੇ-ਬੜੇ ਮਾਜਰ ਨਾ ਦੇਖੋ ਜਿਹੜਾ ਸਪਿੰਟ ਚ ਉੱਜੜ ਗਿਆ ਬਾਕੀ ਨਾਲ ਲੈਣਾ ਆਪਾਂ ਨੇ ਠੀਕ ਹੈ ਉਹ ਛੱਡੋ ਇਸ ਗੱਲ ਨੂੰ ਬਹੁਤ ਵਧੀਆ ਮਾਹੌਲ ਹੈ ਔਰ ਪੰਜਾਬ ਪੂਰਾ ਸੋਚਦਾ ਮਾਹੌਲ ਬਹੁਤ ਵਧੀਆ ਕਾਂਗਰਸ ਦੇ ਫੇਵਰ ਚ ਹੈ ਔਰ ਬੜੇ-ਬੜੇ ਬਾਜ਼ਾ ਸਾਰੇ ਸੀਟਾਂ ਜਿੱਤੀ ਜਾਣਗੀਆਂ ਔਰ ਲੋਕਾਂ ਦੀ ਇੱਛਾ ਵੀ ਸਭ ਤੋਂ ਵੱਡੀ ਗੱਲ ਤਾਂ ਹੈ ਲੋਕ ਚਾਹੁੰਦੇ ਆ ਕਿ ਕਾਂਗਰਸ ਪਾਰਟੀ ਹੋਰ ਅੱਗੇ ਵਧੇ ਤੇ ਸੈਂਟਰ ਚ ਸਰਕਾਰ ਕੌਸਟ ਪਾਰਟੀ ਦੀ ਬਣੇ ਤਾਂ ਕਿ ਜੋ ਅੱਜ ਕਿਸਾਨ ਮਜ਼ਦੂਰ ਵਪਾਰੀ ਜਿਹੜੇ ਇਹ ਸਰਕਾਰ ਦੇ ਆ ਨਹੀਂ ਤੋਂ ਤੰਗ ਹੈ ਉਹ ਸਾਰੇ ਖੁਸ਼ਹਾਲ ਹੋ ਸਕਣ ਨਹੀਂ ਨਹੀਂ ਉਹਨਾਂ ਸਪੈਸ਼ਲੀ ਇਹ ਕਹਾਂ ਵੀ ਸਾਰਾ ਬੁਲਾ ਕੇ ਗੱਲਬਾਤ ਦੱਸੋ ਆਪਣੇ ਕੰਸਟਿਟੂਐਂਸੀ ਬਾਰੇ ਤੁਸੀਂ ਕਿਸ ਤਰ੍ਹਾਂ ਕਿਸ ਤਰ੍ਹਾਂ ਆਪਾਂ ਉਹਦੇ ਪ੍ਰੋਗਰਾਮ ਲਿਖਣੇ ਨੇ ਰੈਲੀਆਂ ਦੇ ਪ੍ਰੋਗਰਾਮ ਲਿਖਣੇ ਨੇ ਮੀਟਿੰਗਾਂ ਕਰਨੀਆਂ ਨੇ ਉਹ ਸਾਰਾ ਪ੍ਰੋਗਰਾਮ ਦੀ ਗੱਲਬਾਤ ਉਧਰ ਕਾਂਗਰਸ ਵਿੱਚ ਇੰਦਰਜੀਤ ਸਿੰਘ ਜੀਰਾ ਹੁਣ ਫਿਰੋਜ਼ਪੁਰ ਦੀ ਟਿਕਟ ਦੇ ਇੱਛਕ ਨੇ ਪਹਿਲਾਂ ਉਹ ਖਡੂਰ ਸਾਹਿਬ ਵਿੱਚ ਵੀ ਟਿਕਟ ਦੇ ਦਾਵੇਦਾਰ ਸੀ ਇੰਦਰਜੀਤ ਸਿੰਘ ਜੀਰਾ ਦਾ ਪੁੱਤ ਕੁਲਵੀਰ ਜੀਰਾ ਪਿੱਛੇ ਜ ਵਿਵਾਦਿਤ ਬਿਆਨ ਤੋਂ ਬਾਅਦ ਵੀ ਸੁਰਖੀਆਂ ਵਿੱਚ ਆਇਆ ਸੀ ਪਰ ਬਾਅਦ ਦੇ ਵਿੱਚ ਕਾਂਗਰਸ ਦੇ ਨਾਲ ਉਸ ਦਾ رابطہ ਬਣਿਆ ਸੀ ਪਰ ਹੁਣ ਸਾਬਕਾ ਵਿਧਾਇਕ ਅਤੇ ਮੰਤਰੀ 인ਦਰਜੀਤ ਸਿੰਘ ਜੀਰਾ ਕਾਂਗਰਸ ਦੀ ਟਿਕਟ ਦੇ ਇੱਛੁਕ ਨੇ ਅਤੇ ਫਿਰੋਜ਼ਪੁਰ ਤੋਂ ਕਾਂਗਰਸ ਦੀ ਟਿਕਟ ਚਾ ਰਹੇ ਨੇ ਫਿਰੋਜ਼ਪੁਰ ਵਿੱਚ ਸ਼ੇਰ ਸਿੰਘ ਖਬਾਇਆ ਵੀ ਕਾਂਗਰਸ ਦੀ ਟਿਕਟ ਚਾ ਰਹੇ ਨੇ ਅਤੇ ਰਾਣਾ ਗੁਰਮੀਤ ਸਿੰਘ ਸੋਢੀ ਵੀ ਕਾਂਗਰਸ ਦੀ ਟਿਕਟ ਚਾ ਰਹੇ ਨੇ ਦੇਖੋ ਖਡੂਰ ਸਾਹਿਬ ਮੈਂ ਟਿਕਟ ਅਪਲਾਈ ਕੀਤੀ ਸੀ ਪੰਤਕਲਕਾ ਸੀ ਪਰ ਪਾਰਟੀ ਨੇ ਭਰੋਸਾ ਜਸਪੀਤ ਸਿੰਘ ਡਿੰਪੇ ਤੇ ਜਤਾਇਆ ਮੈਨੂੰ ਵਧਾਈ ਵੀ ਦੇਣਾ ਪਰ ਮੈਂ ਉਹਦੀ ਮਦਦ ਵੀ ਕਰਾਂਗਾ ਕਿਉਂ ਮੇਰਾ ਅਸੈਂਬਲੀ ਹਲਕਾ ਮੇਰੇ ਬੇਟਾ ਐਮ ਐਲ ਏ ਉਹਦੇ ਵਿੱਚ ਪੈਂਦਾ ਹੈ ਪਰ ਮੈਂ ਹੁਣ ਜਦੋਂ ਉਹਨਾਂ ਨੂੰ ਟਿਕਟ ਪਲਾਈ ਹੋ ਗਈ ਮੈਂ ਯੂਰ ਸਾਹਿਬ ਚਲਾ ਗਿਆ ਯੂਰ ਸਾਹਿਬ ਤੋਂ ਮੈਂ ਟੈਲੀਫੋਨ ਤੇ ਸੰਪਰਕ ਚ ਰਿਹਾ ਪਾਰਟੀ ਦੇ ਮੈਂ ਟੈਲੀਫੋਨ ਤੇ ਡਿਮਾਂਡ ਕੀਤੀ ਕਿ ਮੈਂ ਫਰੋਜ਼ਪੁਰ ਤੇ ਲੜਨ ਨੂੰ ਤਿਆਰ ਹਾਂ ਤੇ ਮੈਂ ਅੱਜ ਆਇਆ ਰਾਤ ਆਇਆ ਅੱਜ ਹੁਣ ਮੈਂ ਚੰਡੀਗੜ੍ਹ ਨੂੰ ਰਵਾਨਾ ਹੋਣ ਲੱਗਾ ਪਹਿਲਾਂ ਜਾ ਕੇ ਮੈਂ ਮੁਲਾਕਾਤ ਕਰਾਂਗਾ ਹਾਈ ਕਮਾਂਡ ਪੰਜਾਬ ਦੀ ਨਾਲ ਉਸ ਤੋਂ ਬਾਅਦ ਮੈਂ ਕਰਾਂਗਾ ਹਾਈ ਕਮਾਂਡ ਦਿੱਲੀ ਦੇ ਨਾਲ ਕਿ ਜਿਹੜੀ ਫਿਰੋਜ਼ਪੁਰ ਸੀਟ ਹੈ ਜਿੱਥੇ ਸੁਖਬੀਰ ਸਿੰਘ ਬਾਦਲ ਲੜਨਾ ਚਾਹੁੰਦੀ ਘਰ ਵਾਲੀ ਨੇ ਲੜਨਾ ਹੈ ਪਰਿਵਾਰ ਨੇ ਲੜਨਾ ਹੈ ਉਹਦੇ ਮੁਕਾਬਲੇ ਮੈਨੂੰ ਟਿਕਟ ਦਿੱਤੀ ਜਾਵੇ ਜੇ ਮੈਨੂੰ ਮੌਕਾ ਦਿੱਤਾ ਗਿਆ ਤੇ ਮੈਂ ਜਰੂਰ ਸੁਖਬੀਰ ਸਿੰਘ ਬਾਦਲ ਦੇ ਪਰਿਵਾਰ ਨੂੰ ਜਾਂ ਸੁਖਬੀਰ ਸਿੰਘ ਬਾਦਲ ਲੜੇਗਾ ਤੇ ਉਹਨਾਂ ਨੂੰ ਹਰਾ ਕੇ ਪਾਰਲੀਮੈਂਟ ਦੀ ਸੀਟ ਜਿਹੜੀ ਰਾਹੁਲ ਗਾਂਧੀ ਦੀ ਤੇ ਕੈਪਟਨ ਸਾਹਿਬ ਆਛਕਮਾਰੀ ਤੇ ਜਾਖੜ ਸਾਹਿਬ ਦੀ ਝੋਲੀ ਵਿੱਚ ਪਾਵਾਂ ਉਹ ਦਰਸ਼ਨਤੀ ਕੇਂਦਰ ਲੁਧਿਆਣਾ ਵਿੱਚ ਇੱਕ ਵਾਰ ਫਿਰ ਡਾਕਟਰ ਪੀਮ ਰਾਓ ਅੰਬੇਦਕਰ ਦਾ ਜਨਮ ਦਿਹਾੜਾ ਮਨਾਇਆ ਗਿਆ ਕਾਂਗਰਸ ਦੇ ਨੌਜਵਾਨ ਆਗੂ ਗਗਨਦੀਪ ਸਿੰਘ ਸਣੀ ਕੈਂਥ ਦੀ ਅਗਵਾਈ ਵਿੱਚ ਇੱਕ ਅਨੋਖਾ ਪ੍ਰਦਰਸ਼ਨ ਕਰਕੇ ਡਾਕਟਰ ਪੀਮ ਰਾਓ ਅੰਬੇਦਕਰ ਨੂੰ ਯਾਦ ਕੀਤਾ ਗਿਆ ਇਸ ਮੌਕੇ ਵੱਖ-ਵੱਖ ਵਲੰਟੀਅਰਸ ਨੇ ਸੁਨੇਹਾ ਦਿੱਤਾ ਕਿ ਡਾਕਟਰ ਪੀਮ ਰਾਓ ਅੰਬੇਦਕਰ ਦੇ ਯੋਗਦਾਨ ਨੂੰ ਭੁੱਲਣਾ ਇੱਕ ਵੱਡੀ ਗਲਤੀ ਹੋਏਗੀ ਉਹਨਾਂ ਕਿਹਾ ਕਿ ਪੂਰੀ ਦੁਨੀਆ ਡਾਕਟਰ ਪੀਮਰਾਓ ਅੰਬੇਦਕਰ ਦੀਆਂ ਪ੍ਰਾਪਤੀਆਂ ਤੋਂ ਫਾਇਦਾ ਚੱਕ ਰਹੀ ਹੈ। ਉਹਨਾਂ ਕਿਹਾ ਕਿ ਡਾਕਟਰ ਅੰਬੀ ਪੀਮਰਾਓ ਅੰਬੇਦਕਰ ਨੇ ਸਮਾਜ ਵਿੱਚ ਪਛੜੇ ਵਰਗਾਂ ਨੂੰ ਚੰਗਾ ਰੁਤਬਾ ਦਵਾਇਆ ਅਤੇ ਉਹਨਾਂ ਦੇ ਵਿਕਾਸ ਵਿੱਚ ਅਹਿਮ ਭੂਮਿਕਾ ਅਦਾ ਕੀਤੀ। ਉਧਰ ਬਰਨਾਲਾ ਵਿੱਚ ਕਾਂਗਰਸ ਦੇ ਆਗੂ ਕੇਵਲ ਢਿੱਲੋਂ ਨੇ ਵੀ ਇੱਕ ਰੈਲੀ ਕੀਤੀ ਅਤੇ ਇਸ ਦੇ ਨਾਲ-ਨਾਲ ਉਹਨਾਂ ਅਕਾਲੀ ਦਲ ਅਤੇ ਭਾਜਪਾ ਤੇ ਤਿੱਖੇ ਸਿਆਸੀ ਹਮਲੇ ਕੀਤੇ। ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਖਤਮ ਹੋ ਰਹੀ ਹੈ ਇਸ ਮੌਕੇ ਦਲਬੀਰ ਸਿੰਘ ਗੋਲਡੀ ਨੇ ਵੀ ਉਹਨਾਂ ਦੇ ਹੱਕ ਵਿੱਚ ਪ੍ਰਚਾਰ ਕੀਤਾ ਉਹਨਾਂ ਕਿਹਾ ਕਿ ਪੰਜਾਬ ਸਰਕਾਰ ਨੇ ਕਰਜ਼ਾਂ ਦਾ ਕਿਸਾਨਾਂ ਨੂੰ ਮਾਫ਼ ਕੀਤਾ ਅਤੇ ਅਕਾਲੀਆਂ ਨੇ ਖਜ਼ਾਨਾ ਖਾਲੀ ਕੀਤਾ ਮੈਨੂੰ ਇੱਕ ਵੀ ਧੜਾ ਦੱਸ ਦੋ ਜਿਹੜਾ ਨਹੀਂ ਚੱਲ ਰਿਹਾ ਜੀ ਆਪਾਂ ਗੱਲ ਕਰੀਏ ਜੀ ਤਮਾਨ ਦਾ ਜਿਹੜਾ ਰਿਆ ਸੀ ਸੀਐਮ ਸਾਹਿਬ ਨਾਲ ਤੇ ਤਮਾਨ ਦੀ ਤਮਾਨ ਸਾਹਿਬ ਸਾਡੇ ਨਾਲ ਨੇ ਉਹ ਮੇਰੇ ਭਰਾ ਨੇ ਉਹਨਾਂ ਦਾ ਲੜਕਾ ਸੁਵਿੰਦਰ ਸਾਡਾ ਪੁੱਤਾਂ ਵਰਗਾ ਸਾਰੇ ਸਾਡੇ ਨਾਲ ਨੇ ਇੱਕ ਦੋ ਦਿਨ ਦੀ ਗੱਲ ਹੁੰਦੀ ਹੈ ਜਦੋਂ ਟਿਕਟ ਅਪਲਾਈ ਕੀਤਾ ਸੀ ਹੁਣ ਸਾਰੇ ਆ ਤਾਂ ਸਿਮਰ ਨੇ ਵੀ ਕੀਤਾ ਸੀ ਸਾਰਿਆਂ ਦਾ ਹੱਕ ਆ ਜਦੋਂ ਟਿਕਟ ਅਪਲਾਈ ਕਰ ਤੱਕ ਸਭ ਦਾ ਹੱਕ ਆ ਜਿਹੜੀ ਹਾਈ ਕਮਾਂਡ ਆ ਜਿਹਨੂੰ ਟਿਕਟ ਦੇ ਦੇ ਬਾਕੀ ਸਾਰੇ ਇਕੱਠੇ ਆ ਸਾਡੀ ਸਾਰੀ ਯੂਨਾਈਟਿਡ ਫੇਸ ਉਹਨੇ ਵਿਜਿੰਦਰ ਸਿੰਘਲਾ ਜੀ ਨੇ ਕੱਟ ਕੀਤਾ ਸੀ ਉੱਥੋਂ ਆਏ ਆ ਕੱਲ ਬੀਬੀ ਪੱਠੜਸੀ ਪਰਸੋ ਗੋਲਡੀ ਜੀ ਹੋਣਾ ਨੇ ਸਾਰਿਆਂ ਨੇ ਏਡਾ ਵੱਡਾ ਮਾਈ ਰੁਪਕੌਰ ਜੀ ਸਾਰੇ ਸਾਡੀ ਪਾਰਟੀ ਮੇਰਾ ਖਿਆਲ ਇੱਕੋ ਇੱਕ ਜਿਹੜੀ ਆ ਜ਼ਗਰੂਰ ਕੌਨਸਟਿਚੈਂਸੀ ਦੇ ਵਿੱਚ ਸਾਰੇ ਲੀਡਰ ਸਹਿਬਾਨ ਸਾਰੇ ਸਾਡੇ ਜੁਹਾਰੂ ਵਰਕਰ ਅਹੁਦੇਦਾਰ ਸਹਿਬਾਨ ਪੰਜ ਸਰਪੰਚ ਮਿਊਸਪਲ ਕਾਉਂਸਲਰ ਸਾਰੇ ਅਸੀਂ ਇਕੱਠੇ ਆ ਵਿਕਾਸ ਦਾ ਮੁੱਦਾ ਸਾਡਾ ਦਾ ਮੁੱਦਾ ਹੀ ਇੱਕ ਆ ਜੀ ਅਸੀਂ ਪਿਛਲੇ 10 ਸਾਲ ਕਾਲੀਆਂ ਨੇ ਸਕ 50 ਰੁਪਏ ਦੇ ਤਵਾ ਕਰਤਾ ਮੋਦੀ ਨੇ ਸਤਿਆਨਾਸ਼ ਕਰਤਾ ਹਿੰਦੁਸਤਾਨ ਦਾ ਤੋਂ ਸਾਡੀ ਲੜਾਈ ਤਾਂ ਇਸ ਵੇਲੇ ਮੋਦੀ ਨਾਲ ਆ ਇਹ ਜਿਹੜੇ ਵੋਟਾਂ ਪੈਣੀਆਂ ਪਾਰਲੀਮੈਂਟ ਦੀਆਂ ਇਹ ਪੈਣੀਆਂ ਜਿਹੜਾ ਪਾਰਲੀਮੈਂਟ ਜਾ ਕੇ ਅਸੀਂ ਕਾਂਗਰਸ ਦੀ ਸਰਕਾਰ ਬਣਾਉਣੀ ਹੈ ਸੈਂਟਰ ਦੇ ਵਿੱਚ ਉਹ ਰਣੰਦਪੁਰ ਸਾਹਿਬ ਵਿੱਚ ਬਾਗੀ ਹੋਣ ਦਾ ਠੱਪਾ ਚੱਲ ਰੇ ਮਨੀਸ਼ ਤਵਾੜੀ ਨੇ ਕਿਹਾ ਕਿ ਉਹਨਾਂ ਦਾ ਸਬੰਧ ਪੰਜਾਬ ਮੁਹਾਲੀ ਚੰਡੀਗੜ੍ਹ ਤੇ ਲੁਧਿਆਣਾ ਦੇ ਨਾਲ ਹੈ ਅਤੇ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਨਾਲ ਉਹਨਾਂ ਦਾ ਨੇੜੇ ਦਾ ਰابطਾ ਹੈ ਮਨੀਸ਼ ਟਵਾੜੀ ਨੇ ਕਿਹਾ ਕਿ ਉਹਨਾਂ ਦਾ ਪਰਿਵਾਰਕ ਇਤਿਹਾਸ ਅਤੇ ਪਛੋਕੜ ਦਾ ਸਬੰਧ ਪੰਜਾਬ ਦੇ ਸੱਭਿਆਚਾਰ ਅਤੇ ਕਲਚਰ ਨਾਲ ਵੀ ਹੈ। ਉਦੋਂ ਮਨੀਸ਼ ਟਵਾੜੀ ਨੇ ਪ੍ਰੇਮ ਸਿੰਘ ਚੰਦੂ ਮਾਜਰਾ 'ਤੇ ਵੀ ਇਲਜ਼ਾਮ ਲਾਇਆ। ਉਹਨਾਂ ਨੇ ਕਿਹਾ ਕਿ ਪ੍ਰੇਮ ਸਿੰਘ ਚੰਦੂ ਮਾਜਰਾ ਵੀ ਪਟਿਆਲੇ ਤੋਂ ਆ ਕੇ ਇੱਥੋਂ ਚੋਣ ਲੜਦੇ ਨੇ। ਉਹਨਾਂ ਕਿਹਾ ਕਿ ਪ੍ਰੇਮ ਸਿੰਘ ਚੰਦੂ ਮਾਜਰਾ ਨੂੰ ਆਪਣੀਆਂ ਪਿਛਲੀਆਂ 5 ਸਾਲਾਂ ਦੀਆਂ ਕਾਰਗੁਜ਼ਾਰੀਆਂ 'ਤੇ ਚੋਣ ਲੜਨਾ ਚਾਹੀਦਾ ਹੈ ਨਾ ਕਿ ਉਹਨਾਂ 'ਤੇ ਨਿੱਜੀ ਹਮਲੇ ਕਰਨੇ ਚਾਹੀਦੇ। ਮਨੀਸ਼ ਚਵਾੜੀ ਨੇ ਕਿਹਾ ਕਿ ਜੇ ਮੈਂ ਪੈਰਾਸ਼ੂਟ ਕੈਂਡੀਡੇਟ ਹਾਂ ਤਾਂ ਚੰਦੂ ਮਾਜਰਾ ਸਕਾਈ ਲੈਬ ਨੇ ਉਹਨਾਂ ਕਿਹਾ ਕਿ ਮੈਂ ਚੰਡੀਗੜ੍ਹ ਦੇ ਨਾਲ ਸੰਬੰਧ ਰੱਖਦਾ ਜਿਸ ਦੇ ਚਾਰੋਂ ਪਾਸੇ ਆਨੰਦਪੁਰ ਸਾਹਿਬ ਲੋਕ ਸਭਾ ਹਲਕਾ ਹੈ ਜਦਕਿ ਚੰਦੂ ਮਾਜਰਾ ਤਾਂ ਪਟਿਆਲਾ ਤੋਂ ਹੈ ਇਹ ਐਨਡੀਏ ਭਾਜਪਾ ਸਰਕਾਰ ਦੇ ਪਿਛਲੇ 50 ਵਰਿਆਂ ਦੀ ਕਾਰਗੁਜ਼ਾਰੀ ਤੇ ਰੈਫਰੈਂਡਮ ਹੈ ਨਰਿੰਦਰ ਮੋਦੀ ਦੀ ਲੀਡਰਸ਼ਿਪ ਤੇ ਰੈਫਰੈਂਡਮ ਹੈ ਅਕਾਲੀ ਦਲ ਜਿਹੜਾ ਭਾਈਵਾਲ ਰਿਹਾ ਹੈ ਭਾਰਤੀ ਜਨਤਾ ਪਾਰਟੀ ਦਾ ਉਹਦੀ ਪਰਫਾਰਮੈਂਸ ਦੇ ਉੱਪਰ ਰਿਫਰੈਂਡਮ ਹੈ ਔਰ ਸਰਦਾਰ ਪ੍ਰੇਮ ਪ੍ਰੇਮ ਸਿੰਘ ਚੰਦੂ ਮਾਜਰਾ ਜੀ ਦੇ ਅਨੰਦਪੁਰ ਸਾਹਿਬ ਲੋਕ ਸਭਾ ਹਲਕੇ ਦੇ ਵਿੱਚ ਜੋ ਕਾਰਗੁਜ਼ਾਰੀ ਰਹੀ ਹੈ ਉਸ ਤੇ ਰਿਫਰੈਂਡਮ ਹੈ ਔਰ ਉਹਨਾਂ ਨੂੰ ਸਭ ਤੋਂ ਜ਼ਿਆਦਾ ਚਿੰਤਾ ਇਸ ਗੱਲ ਦੀ ਹੈਗੀ ਹੈ ਕਿ ਉਹ ਜਿੱਥੇ ਜਾ ਰਹੇ ਨੇ ਉੱਥੋਂ ਉਹਨਾਂ ਨੂੰ ਭਜਾਇਆ ਜਾ ਰਿਹਾ ਹੈ ਕਿਉਂਕਿ ਪੌਣੇ 5 ਸਾਲ ਤਾਂ ਤੁਸੀਂ ਹਲਕੇ 'ਚ ਵੜੇ ਨਹੀਂ ਜਿੱਥੇ ਤੁਸੀਂ ਜਾਣਦੇ ਹੋ ਉੱਥੇ ਗੋ ਬੈਕ ਗੋ ਬੈਕ ਦੇ ਨਾਰੇ ਲੱਗਦੇ ਨੇ ਸੋ ਜਦੋਂ ਮਾਹੌਲ ਕਨਸਟਿਟੂਐਂਸੀ ਦੇ ਵਿੱਚ ਇਲਾਕੇ ਦੇ ਵਿੱਚ ਇੰਨਾ ਖਰਾਬ ਹੋਵੇ ਤਾਂ ਫਿਰ ਤੁਸੀਂ ਕੋਈ ਨਾ ਕੋਈ ਮੁੱਦਾ ਬਣਾਉਣ ਦੀ ਕੋਸ਼ਿਸ਼ ਕਰਦੇ ਹੋ ਲੋਕਾਧਰ ਤਬਕਾ ਧਿਆਨ ਪਟਕਾਉਣ ਵਾਸਤੇ ਔਰ ਉਹ ਪਟਕਣਾ ਨਹੀਂ ਹੈਗਾ ਚੰਦੂ ਮਾਜਾ ਜੀ ਇਹ ਚੋਣ ਹਾਰਣਗੇ ਮੈਂ ਇਹ ਚੋਣ ਜਿੱਤੂਗਾ ਔਰ ਮੈਂ ਇਸ ਚੋਣ ਦੀ ਜਾਂ ਸਿਆਸਤ ਦੀ ਜਿਹੜੀ ਮਰਿਆਦਾ ਹੈ ਉਹਨੂੰ ਘੱਟ ਨਹੀਂ ਕਰਨਾ ਚਾਹਦਾ ਦੇਸ਼ ਦੇ ਵੱਖ-ਵੱਖ ਹਿੱਸਿਆਂ ਵਿੱਚ ਤੂਫਾਨ ਅਤੇ ਮੀਂਹ ਅਤੇ ਗੜੇਮਾਰੀ ਨੇ ਤਬਾਹੀ ਮਚਾ ਰਹੀ ਹੈ। ਪੰਜਾਬ ਦੇ ਵਿੱਚ ਵੀ ਅਜਿਹਾ ਹਾਲ ਹੈ। ਕਿਸਾਨਾਂ ਦੀ ਖੜੀ ਫਸਲ ਡਿੱਗ ਰਹੀ ਹੈ। ਮੰਡੀਆਂ ਵਿੱਚ ਪਾਣੀ ਭਰ ਰਿਹਾ ਹੈ। ਵਿਰੋਧੀ ਧਿਰ ਦੇ ਆਗੂ ਕੈਪਟਨ ਅਮਰਿੰਦਰ ਤੇ ਸਵਾਲ ਚੱਕ ਰਹੇ ਨੇ। ਕੈਪਟਨ ਅਮਰਿੰਦਰ ਮੋਦੀ ਤੇ ਸਵਾਲ ਚੱਕ ਰਿਹਾ ਹੈ ਅਤੇ ਆਪਣੇ ਵੱਲੋਂ ਵੀ ਹਰ ਸੰਭਵ ਸਹਾਇਤਾ ਕਰਨ ਦਾ ਦਾਵਾ ਕਰ ਰਿਹਾ ਹੈ। ਕੈਪਟਨ ਅਮਰਿੰਦਰ ਸਿੰਘ ਨੇ ਵੀ ਅੱਜ ਕੀ ਕਿਹਾ ਇਹ ਵੀ ਸੁਣਦੇ ਹਾਂ।

ਵਿਰੋਧੀ ਧਿਰ ਦੇ ਆਗੂ ਹਰਪਾਲ ਚੀਮਾ ਨੇ ਨਾਬਾ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਤੋਂ ਅਸਤੀਫਾ ਮੰਗ ਲਿਆ। ਉਹਨਾਂ ਨੇ ਕਿਹਾ ਕਿ ਕੈਪਟਨ ਕਿਸਾਨਾਂ ਦੀ ਸਾਰ ਲੈਣ ਵਿੱਚ ਫੇਲ ਹੋਏ ਨੇ। ਉਹਨਾਂ ਕਿਹਾ ਕਿ ਖਰਾਬ ਫਸਲਾਂ ਦਾ 50000 ਰੁਪਏ ਪ੍ਰਤੀ ਏਕੜ ਮੁਆਵਜ਼ਾ ਦਿੱਤਾ ਜਾਵੇ। ਪੰਜਾਬ ਸਰਕਾਰ ਬੁਰੀ ਤਰ੍ਹਾਂ ਫੇਲ ਹੋ ਚੁੱਕੀ ਆ। ਪੰਜਾਬ ਸਰਕਾਰ ਕੈਪਟਨ ਸਾਹਿਬ ਨੇ ਜੋ ਬਾਅਦ ਦੇ 2017 ਚ ਲੋਕਾਂ ਨਾਲ ਕੀਤੇ ਸੀ ਪੰਜਾਬ ਦੇ ਨਾਲ ਕਿਹਾ ਸੀ ਘਰ ਘਰ ਨੌਕਰੀ ਦਵਾਂ, ਹਰੇਕ ਘਰ ਚ ਨੌਕਰੀ ਦਵਾਂ। ਕਿਹਾ ਸੀ ਜੇਕਰ ਨੌਕਰੀ ਦਾ ਦੇ ਸਕਿਆ ਤਾਂ ਮੈਂ ਤੁਹਾਨੂੰ ਰੋਜ਼ਗਾਰ ਦੇਵਾਂ। ਨਾ ਰੋਜ਼ਗਾਰ ਮਿਲਿਆ ਨਾ ਨੌਕਰੀ ਮਿਲੀ। ਸਵਾ ਦੋ ਸਾਲ ਹੋ ਗਏ ਸਰਕਾਰ ਦੇ ਸਰਕਾਰ ਦਾ ਅੱਧਾ ਪਿਰਣ ਚਲਿਆ ਗਿਆ ਸੋ ਮੈਸਨ ਦੇ ਕੈਪਟਨ ਸਾਹਿਬ ਪੰਜਾਬ ਵਿੱਚ ਬੁਰੀ ਤਰ੍ਹਾਂ ਫੈਲਲੇ ਕੈਪਟਨ ਸਾਹਿਬ ਨੇ ਵਾਦਾ ਕੀਤਾ ਸੀ ਪੰਜਾਬ ਦੇ ਲੋਕਾਂ ਨਾਲ ਕਿ ਪੰਜਾਬ ਵਿੱਚੋਂ ਨਸ਼ਾ ਜਿਹੜਾ ਹੈਗਾ 4 ਹਫ਼ਤਿਆਂ ਚੋਂ ਖਤਮ ਕਰ ਦੂੰ ਨਸ਼ਾ ਲਗਾਤਾਰ ਮਿਲ ਰਿਹਾ ਲਗਾਤਾਰ ਵਿਕ ਰਿਹਾ ਘਰ ਘਰ ਸਪਲਾਈ ਹੋ ਰਹੀ ਆ ਔਰ ਸਭ ਤੋਂ ਦੁਖ ਦੀ ਗੱਲ ਆ ਕਿ ਇਸ ਟਾਈਮ ਪੰਜਾਬ ਇੱਕ ਵਾਰ ਫੇਰ ਪੰਜਾਬ ਨੰਬਰ 1 ਸੂਬਾ ਬਣਿਆ ਨਸ਼ਾ ਵੇਚਣ ਤੇ ਖਰੀਦਣ ਦੇ ਮਾਮਲੇ ਵਿੱਚ ਦੇਖੋ ਅਮਨ ਕ੍ਰੰਧੀ ਸਥਿਤੀ ਬਹੁਤ ਮਾੜੀ ਹੋਈ ਆ ਸੰਗਰੂਰ ਦੇ ਵਿੱਚ ਸੰਗਰੂਰ ਦੇ ਵਿੱਚ ਟਰੱਕ ਦੀ ਹੁੰਦੀ ਸਬਕਾ ਪ੍ਰਧਾਨ ਨੂੰ ਸ਼ਰੀਆਮ ਗੋਲੀਆਂ ਮਾਰੀਆਂ ਗਏ ਨੇ ਹਜੇ ਤੱਕ ਦੋਸ਼ੀ ਸ਼ਰੀਆ ਪਰਜੇ ਫਿਰਦੇ ਨਹੀਂ ਜਿਸ ਤਰ੍ਹਾਂ ਬਠਿੰਡਾ ਦੀ ਘਟਨਾ ਲੁਧਿਆਣੇ ਦੀ ਘਟਨਾ ਅੰਮ੍ਰਿਤਸਰ ਦੇ ਘਟਨਾਵਾਂ ਪੰਜਾਬ ਦੇ ਵਿੱਚ ਕਾਨੂੰਨ ਅਮਨ ਕਾਨੂੰਨ ਦੀ ਸਥਿਤੀ ਬਹੁਤ ਮਾੜੀ ਬਣੀ ਹੋਈ ਹੈ ਕਿਉਂਕਿ ਪੰਜਾਬ ਦਾ ਹੋਮ ਮਿਨਿਸਟਰ ਕੌਣ ਆ ਕੈਪਟਨ ਸਾਹਿਬ ਹੋਮ ਮਿਨਿਸਟਰ ਨੇ ਉਹ ਆਪਣੇ ਹੋਮ ਸੀ ਕੇਅਰ ਦੇ ਹੋਏ ਨੇ ਆਪਣੇ ਘਰ ਚੀ ਕੋਟਰੀ ਵਿੱਚ ਫਸ ਗਏ ਨੇ ਆਪਣੇ ਘਰ ਤੋਂ ਬਾਹਰ ਨਹੀਂ ਆ ਰਹੇ ਸੋ ਮੈਂ ਸਾਹਮਣੇ ਕੈਪਟਨ ਸਾਹਿਬ ਨੂੰ ਤੁਰੰਤ ਬਤੌਰ ਹੋਮ ਮਿਨਿਸਟਰ ਅਸਤੀਫਾ ਦੇਣਾ ਚਾਹੀਦਾ ਕਿਉਂਕਿ ਪੰਜਾਬ ਦੀ ਅਮਨ उधर अगले चौबीस घंटे भी कटाई ना करदायत हदायत की है मौसम महकमे ने उन्हतरी भारत में मौसम होर खराब हो सकता है गड़े पै सकते हैं अगले दो तो बाद मौसम साफ हो है अगले ट्वेंटी फोर आवर्स के लिए हमारा ये उम्मीद है कि जो एक एक्टिव वैस्टर्न डिस्टर्बेंस अभी नॉर्थ ईस्ट इंडिया के ऊपर केंद्रीय है ये धीरे धीरे ईस्टवर्ड मूव करेगा मगर इसके प्रभाव में जम्मू कश्मीर हिमाचल प्रदेश उत्तराखंड पंजाब हरियाणा में बारिश होगा मगर काल के हिसाब से इंटेंसिटी कम रहेगा लाइट टू मॉडर टैंडफोल होने का उम्मीद किया जा रहा है इसके साथ साथ थंडास्टॉर्म भी हो सकता है आइसोलेटेड प्रेसेस में आपका हेल्थ स्टार्म भी रिकॉर्ड कर सकते हैं किया जा सकता है और इसके साथ साथ इसका ज़्यादा इम्पैक्ट अभी उत्तर प्रदेश नॉर्थ मध्य प्रदेश बिहार झारखंड नॉर्थ छत्तीसगढ़ एरिया में देखने को मिलेगा अगले ट्वेंटी आवर्स के लिए वहाँ लगभग सभी जगह पर बारिश होने के साथ साथ आपको हेल्थ स्टॉर्म भी मिल सकता है और गोष्ठी और विंड स्पीड रीचिंग सिक्सटी किलोमीटर पर आवर भी हो सकता है और ਇਸਕੇ ਬਾਅਦ ਮਨੇ ਯਾਨੀ ਕੱਲ੍ਹ ਸੇ ਸਿਚੁਏਸ਼ਨ ਵਿੱਚ ਇੰਪਰੂਵਮੈਂਟ ਹੋਗਾ ਔਰ ਇਸਕਾ ਕੋਈ ਐਡਵਰਸ ਇੰਪੈਕਟ ਨਹੀਂ ਰਹੇਗਾ। ਉਧਰ ਸਿਮਰਜੀਤ ਸਿੰਘ ਬੈਂਸ ਜਿਹੜੇ ਕਿ ਲੁਧਿਆਣਾ ਤੋਂ ਮੈਦਾਨ ਵਿੱਚ ਹਨ ਉਹਨਾਂ ਨੇ ਆਮ ਲੋਕਾਂ ਨਾਲ ਮੁਲਾਕਾਤ ਕੀਤੀ। ਇਸ ਮੌਕੇ ਉਹਨਾਂ ਬਾਦਲ ਅਤੇ ਮਜੀਠੀਆ ਪਰਿਵਾਰ ਦਾ ਘਰਾਉ ਕੀਤਾ। ਜਲੀਆਂ ਵਾਲੇ ਬਾਗ ਦੇ ਸਾਕੇ ਨੂੰ ਲੈ ਕੇ ਸਿਮਰਜੀਤ ਬੈਂਸ ਨੇ ਮਜੀਠੀਆ ਪਰਿਵਾਰ ਤੇ ਸਵਾਲ ਚੱਕੇ। ਬੀਐਡੀ ਵੀ ਨੂੰ ਲੈ ਕੇ ਵੀ ਉਹਨਾਂ ਸ਼੍ਰੋਮਣੀ ਅਕਾਲੀ ਦਲ ਤੇ ਤਿੱਖਾ ਸਿਆਸੀ ਵਾਰ ਕੀਤਾ। ਨਿਗਤੀ ਸੰਦਰ ਦੇ ਉਸਨੇ ਇਹ

ਇਦੇ ਤਰੇ ਖਾਦਾ ਜਿਹਦਾ ਦਾਦੇ ਦੇ ਤਰੇ ਰੋਟੀ ਖਾਦੀ ਉਹਨੇ ਮੇਰੇ ਕੀ ਇਹ ਦੇ ਦਾਦੇ ਦੇ ਉਹਨੂੰ ਡਿਨਰ ਕੀਤਾ ਤੇ ਉਹ ਲੋਕ ਜਿਹੜੇ ਮਾਵਾਂ ਹਿੱਸੇ ਨੇ ਰਾਜ ਦਾ ਹੁਕਮ ਦਿੰਦੇ ਸੀ ਬਾਹਰ ਕਰਦੇ ਸੀ ਸਾਨੂੰ ਤੇ ਪੰਜਾਬ ਦੀ ਧਰਤੀ ਦੇ ਉੱਤੇ ਗੰਗ ਦਾ ਬੀਤਾ ਲਾਦਾ ਚਿੱਟੇ ਦਾ ਹੁਕਮ ਆ ਜਿੱਤਣਾ ਤੇ ਮਾਵਾਂ ਦੇ ਬੈਣ ਕਹਿੰਦੇ ਆ ਵੀਡੀਓ ਦੇਖਦੇ ਨਾ ਪੁੱਤ ਦੇ ਬਾਜੇ ਸਵੇਲੇ ਪੱਦੀ ਹੁੰਦੀਆਂ ਤੇ ਖਿੱਚਣ ਨਾ ਵੀ ਹੁਕਮ ਦਿੰਦਾ ਉਹ ਕੌਣ ਲੈ ਕੇ ਆਇਆ ਦੇ 부ਜੇ ਪਾਸੇ ਉਹ ਵਾਦਾ ਕਰਨ ਵਾਲਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੌਕਰੀਆਂ ਵੰਡ ਗਿਆ ਹਰ ਕੱਲ ਦੇ। ਕਿਸਾਨਾਂ ਦਾ ਕਰਜ਼ਾ ਮਾਫ਼ ਕੋਆਪਰੇਟਿਵ ਹੋਵੇ ਆਰਪੀ ਹੋਵੇ ਨੈਸ਼ਨਲ ਬੈਂਕ ਹੋਵੇ 2500 ਪੈਨਸ਼ਨ 55000 ਸ਼ਗਨ ਆਈਫੋਨ ਲੈਪਟਾਪ ਤੇ ਜਿਹੜਾ ਵਾਦੇ ਜਿਹਦੇ ਵਾਦਾ ਕਰ ਗਿਆ ਵੀ 4 ਹਫ਼ਤਿਆਂ ਦੇ ਵਿੱਚ ਪਿੱਟਾ ਖਤਮ ਪਿੱਟਾ ਖਤਮ 2 ਸਾਲ ਹੋ ਗਏ 2 ਸਾਲ ਕਿਸਾਨੀ ਖਤਮ ਹੋ ਰਿਹਾ ਪੰਜਾਬ ਦਾ ਨੌਜਵਾਨ ਖਤਮ ਹੋ ਰਿਹਾ ਜਿਹੜੇ ਆਪਾਂ ਤਿੰਨ ਚਾਰ ਫੋਟੋਆਂ ਦੇਖੇ ਨੇ ਇਹ ਤਾਂ ਕੁਝ ਵੀ ਨਹੀਂ ਉਧਰ ਬਠਿੰਡਾ ਵਿੱਚ ਸੁਖਪਾਲ ਸਿੰਘ ਖਹਿਰਾ ਵੀ ਲਗਾਤਾਰ ਪਿੰਡ ਦਰ ਪਿੰਡਾਂ ਦਾ ਦੌਰਾ ਕਰ ਰਹੇ ਨੇ ਇਸ ਮੌਕੇ ਉਹਨਾਂ ਕਿਸਾਨਾਂ ਅਤੇ ਖੇਤ ਮਜ਼ਦੂਰਾਂ ਦੇ ਮੁੱਦੇ ਚੁੱਕੇ ਉਹਨਾਂ ਕਿਹਾ ਕਿ ਕਿਸਾਨਾਂ ਨੂੰ ਸਹੀ ਪਾਣੀ ਨਹੀਂ ਮਿਲ ਰਹੇ ਨੇ ਸੁਆਮੀਨਾਥਨ ਕਮਿਸ਼ਨ ਦੀਆਂ ਸਿਫਾਰਿਸ਼ਾਂ ਨਾ ਲਾਗੂ ਕਰਨ ਤੇ ਵੀ ਉਹਨਾਂ ਨੇ ਸਰਕਾਰ ਦਾ ਘਰਾਓ ਕੀਤਾ ਅਤੇ ਨਰਿੰਦਰ ਮੋਦੀ ਨੂੰ ਮਰਦਾਬਾਦ ਕਿਹਾ ਕਾਂਗਰਸੀਆਂ ਸਿਤਾਰਾ ਨੇ ਭਾਰਤੀ ਜੱਤਾ ਪਾਰਟੀ ਤੇ ਅਕਾਲੀ ਦਲ ਭਾਈਵਾਲ ਗੱਲ ਜੋੜਨੇ ਆ ਸਰਕਾਰਾਂ ਨੇ ਕੇਂਦਰ ਵਿੱਚ ਆਪਣੀਆਂ ਫਸਲਾਂ ਦੇ ਭਾਅ ਕਣਕ ਦੇ ਝੋਨੇ ਦੇ ਨਰਮੇ ਦੇ ਕਣੇ ਦੇ ਠੀਕ ਮਿੱਠੇ ਨੇ ਫਿਰ ਆਪਾਂ ਉਹ ਤੌਰਾਂ 'ਤੇ ਚੱਲਦੇ ਫਿਰ ਮੇਰਾ ਕੋਈ ਅਧਿਕਾਰ ਨਹੀਂ ਜੀ ਤੁਹਾਡੇ ਦਰਮਿਆਨ ਅੜ ਕੇ ਤੁਹਾਡੇ ਨਾਲ ਮੈਂ ਕੋਈ ਲੁੱਟਾਚੀ ਨਹੀਂ ਕਰਾਂਦਾ ਪਰ ਜੇ ਤੁਹਾਨੂੰ ਲੱਗਦਾ ਵਾ ਕਿ ਸਾਡੀ ਮਾਇਲੇ ਕੋਈ ਮੋਲੀ ਨਹੀਂ ਪਾ ਸਕਦਾ ਉਲਟਾ ਸਾਡੇ ਕਾਚੇ ਦਾਗ ਰਿਆ ਸਾਡੇ ਨਾਲ ਕੋਝਾ ਮਜ਼ਾਕ ਹੋਇਆ ਸਾਡੀ ਹੱਕ ਤੇ ਹਲਾਲ ਦੀ ਕਮਾਈ ਦੀ ਕੋਈ ਕੀਮਤ ਨਹੀਂ ਪਾਈ ਸਾਡੇ ਨਾਲ ਵਿਸ਼ਵਾਸ ਘਾਟ ਹੋਇਆ ਸਾਡੀਆਂ ਵੋਟਾਂ ਦਾ ਧੋਖਾ ਤੜੀ ਕਿਤੀ ਤੇ ਸਾਡੇ ਵੋਟਾਂ ਦੀ फिकਰ ਨਹੀਂ ਕੀਤੀ ਆ ਤੇ ਸੇਵਾ ਸਾਰੇ ਕਿਸਾਨਾਂ ਤੇ ਸਮੂਹ ਕਿੱਤਿਆਂ ਦੇ ਕਰਦਿਆਂ ਨੂੰ ਕਹਿ ਆਇਆ ਕਿ ਇਸ ਵਾਰ ਤੇਰਾ ਸਾਰੀਆ ਰਵੈਤੀ ਪਾਰਟੀ ਆ ਚਾਹੇ ਅਕਾਦੀ ਪਾਰਟਪਾਰ ਕਰ ਸੋੜਾ ਕਿਸਾ ਉਹ ਕਮਾਗਸਪਾ ਲਈਏ ਅੱਜ ਤੋਂ ਤੁਹਾਡੇ ਚਿਹਰੇ ਤੇ ਆ ਉਹਨਾਂ ਨੂੰ ਪਹਿਲਾਂ ਪੁੱਛੋ ਕਿ ਸਾਡੀ ਫਸਲਾਂ ਦੇ ਪਾਸ ਤੁਸੀਂ ਠੀਕ ਤੇ ਕੋਈ ਨਹੀਂ ਕਰਦੇ ਪੂਰੀ ਦੁਨੀਆ ਵਿੱਚ ਭਗਵਾਨ ਮਹਾਵੀਰ ਜਨਮ ਦਿਦਾ ਦਿਹਾੜਾ ਮਨਾਇਆ ਜਾ ਰਿਹਾ ਹੈ ਪਰ ਪੰਜਾਬ ਦੀ ਸਰਕਾਰ ਭਗਵਾਨ ਦੀ ਪਛਾਣ ਕਰਨ ਵਿੱਚ ਗਲਤੀ ਕਰ ਗਈ ਅਸਲ 'ਚ ਪੰਜਾਬ ਸਰਕਾਰ ਵੱਲੋਂ ਭਗਵਾਨ ਮਹਾਵੀਰ ਜਨਮ ਦਿ ਦੇ ਮੌਕੇ ਇੱਕ ਇਸ਼ਤਿਹਾਰ ਜਾਰੀ ਕੀਤਾ ਗਿਆ ਸੀ ਪਰ ਵਿਸ਼ਵ ਜੈਨ ਸੰਗਠਨ ਨੇ ਸਰਕਾਰੀ ਇਸ਼ਤਿਹਾਰ ਤੇ ਇਤਰਾਜ਼ ਜਤਾਇਆ ਵਧਾਈ ਸੰਦੇਸ਼ ਵਿੱਚ ਵਿਸ਼ਵ ਜੈਨ ਸੰਗਠਨ ਮੁਤਾਬਕ ਕਿਹਾ ਗਿਆ ਹੈ ਕਿ ਭਗਵਾਨ ਮਹਾਵੀਰ ਜੈਨ ਦੀ ਤਸਵੀਰ ਦੀ ਜਗ੍ਹਾ ਤੇ ਭਗਵਾਨ ਬੁੱਧ ਦੀ ਤਸਵੀਰ ਲਗਾ ਦਿੱਤੀ ਗਈ ਹੈ ਸੋ ਪੰਜਾਬ ਦੀ ਸਰਕਾਰ ਭਗਵਾਨ ਪਛਾਣਨ ਵਿੱਚ ਗਲਤੀ ਕਰ ਗਈ ਹੈ ਹਾਂ ਅੱਜ ਜਦੋਂ ਅਸੀਂ ਅਖਬਾਰ ਦੇਖੇ ਸਵੇਰੇ ਤਾਂ ਦੇਖਿਆ ਕਿ ਭਗਵਾਨ ਮਹਾਵੀਰ ਸਵਾਮੀ ਜੀ ਦੀ ਜਟਾ ਜਨਮ ਜਨਤੀ ਹੈ ਉਸ ਦੇ ਉੱਤੇ ਜਿਹੜਾ ਸਰਕਾਰ ਵੱਲੋਂ ਹਰ ਸਾਲ ਸਪਲੀ ਹੋਰ ਕਾਲਿਆ ਜਾਂਦਾ ਹੈ ਇੱਕ ਸ਼ੁਭ ਕਮਨਾਵਾਂ ਦਿੱਤੀਆਂ ਜਾਂਦੀਆਂ ਸਮਾਜ ਨੂੰ ਤੇ ਉਸ ਦੇ ਉੱਤੇ ਜਿਹੜੀ ਫੋਟੋ ਹੈ ਭਗਵਾਨ ਉਹ ਆ ਵੀਰ ਸਵਾਮੀ ਜੀ ਦੀ ਜਗ੍ਹਾ ਤੇ ਭਗਵਾਨ ਬੁੱਧ ਦੀ ਦਿੱਤੀ ਗਈ ਹੈ ਜਿਹਦੇ ਨਾਲ ਕਿ ਸਾਨੂੰ ਕਾਫੀ ਜ਼ਿਆਦਾ ਠੇਸ ਲੱਗੀ ਕਿ ਸਾਡੇ ਜਿਹੜਾ ਧਰਮ ਨੂੰ ਹੈ ਕਿੰਨਾ ਕੁ ਸੀਰੀਅਸਲੀ ਲਿੱਤਾ ਜਾ ਰਿਹਾ ਹੈ ਸਰਕਾਰ ਦੇ ਅਧਿਕਾਰੀਆਂ ਵੱਲੋਂ ਤੇ ਇਸ ਚੀਜ਼ ਦੇ ਬਾਰੇ ਜਿਹੜੀ ਹੈ ਮੈਂ ਚੀਫ ਸਕੱਤਰ ਪੰਜਾਬ ਸਰਕਾਰ ਨੂੰ ਜਿਹੜੀ ਹੈ ਈਮੇਲ ਵੀ ਭੇਜੀ ਹੈ WhatsApp ਵੀ ਭੇਜੀ ਹੈ ਤਾਂ ਕਿ ਅੱਗੇ ਤੋਂ ਇਸ ਤਰ੍ਹਾਂ ਦੀਆਂ ਜਿਹੜੀਆਂ ਲਾਪਰਵਾਹੀਆਂ ਤੇ ਗਲਤੀਆਂ ਨਾ ਕੀਤੀਆਂ ਜਾਣ ਤਾਂ ਕਿ ਸਾਡੇ ਸਮਾਜ ਦਾ ਜਿਹੜਾ ਮਾਨ ਸਨਮਾਨ ਹੈ ਜਿਹੜਾ ਉਸ ਨੂੰ ਠੇਸ ਨਾ ਪਹੁੰਚੇ ਨਵਜੋਤ ਸਿੰਘ ਸਿੱਧੂ ਗੁਜਰਾਤ ਵਿੱਚ ਪਤਨ ਵਿੱਚ ਰੈਲੀ ਦੌਰਾਨ ਨਰਿੰਦਰ ਮੋਦੀ ਤੇ ਜੰਮ ਕੇ ਵਰਸੇ ਖੰਡਾਇਆ ਹਾਸਾ ਵਜੀਆਂ ਤਾਲੀਆਂ ਨਰਿੰਦਰ ਮੋਦੀ ਤੇ ਲਾਏ ਵੱਡੇ ਵੱਡੇ ਇਲਜ਼ਾਮ ਬਿਹਾਰ ਵਿੱਚ ਕੇਸ ਦਰਜ ਹੋਣ ਤੋਂ ਬਾਅਦੂਦ ਵੀ ਨਵਜੋਤ ਸਿੰਘ ਸਿੱਧੂ ਦੇ ਹੌਸਲੇ ਵਿੱਚ ਨਹੀਂ ਦੇਖੀ ਕਮੀ ਪੰਜਾਬ ਭਾਜਪਾ ਦੇ ਸਾਰੇ ਲੀਡਰ ਪਏ ਨਵਜੋਤ ਸਿੰਘ ਸਿੱਧੂ ਦੇ ਪਿੱਛੇ ਕੱਢੀ ਜੰਮ ਕੇ ਪੜਾਸ ਕੈਪਟਨ ਅਭਿਮਨਿਉ ਨੇ ਕਿਹਾ ਨਵਜੋਤ ਸਿੰਘ ਸਿੱਧੂ ਦੀ ਜੱਫੀ ਪਾਉਣਾ ਸੀ ਗਲਤ ਤਾਰਾ 370 ਨੂੰ ਲੈ ਕੇ ਵੀ ਕਾਂਗਰਸ ਨੇ ਕੀਤਾ ਵਾਰ ਸ਼ਵੇਤ ਮਲਿਕ ਨੇ ਵੀ ਨਵਜੋਤ ਸਿੱਧੂ ਤੇ ਕੀਤਾ ਸਿਆਸੀ ਹਮਲਾ ਕਿਹਾ ਸਿੱਧੂ ਦੇ ਸਿਆਸੀ ਮਿਆਰ ਦੇ ਉੱਤੇ ਹਰ ਕੋਈ ਚੱਕ ਰਿਹਾ ਸਵਾਲ ਸ਼ਵੇਤ ਮਲਿਕ ਨੇ ਕਿਹਾ ਸਿੱਧੂ ਤੂੰ ਪੈਸੇ ਦੇ ਕੇ ਕੁਝ ਵੀ ਬਲਵਾ ਲਓ ਨਵਜੋ ਸਿੱਧੂ ਵੀ ਹਮੇਸ਼ਾ ਕਰਦੇ ਰਹੇ ਨੇ ਸ਼ਵੇਤ ਮਲਿਕ ਤੇ ਹਮਲਾ ਸ਼ਵੇਤ ਮਲਿਕ ਨੂੰ ਸਿੱਧੂ ਕਹਿੰਦੇ ਰਹੇ ਨੇ ਕਿ ਸ਼ਵੇਤ ਮਲਿਕ ਹਾਰਿਆ ਕਾਉਂਸਲਰ ਦੀ ਚੋਣ ਪਹਿਲਾਂ ਜਿੱਤ ਕੇ ਆਵੇ ਫੇਰ ਕਰੇ ਮੇਰੇ ਨਾਲ ਗੱਲ ਸਿਮਰਜੀਤ ਬੈਂਸ ਨੇ ਲੁਧਿਆਣਾ ਵਿੱਚ ਕਾਂਗਰਸ ਨੇ ਸੰਗਰੂਰ ਵਿੱਚ ਸਖਪਾਲ ਖੈਰਾ ਨੇ ਬਠਿੰਡਾ ਵਿੱਚ ਪਰਮਿੰਦਰ ਢੀਂਟਸਾ ਨੇ ਸੰਗਰੂਰ ਵਿੱਚ ਅਤੇ ਬਰਗਾੜੀ ਮੋਰਚੇ ਦੇ ਆਗੂਆਂ ਨੇ ਬਰਨਾਲੇ ਵਿੱਚ ਕੀਤੀਆਂ ਮੀਟਿੰਗਾਂ 20 ਅਪ੍ਰੈਲ ਨੂੰ ਚੰਡੀਗੜ੍ਹ ਵਿੱਚ ਇਲੈਕਸ਼ਨ ਕਮਿਸ਼ਨ ਦੇ ਬਾਹਰ ਬਰਗਾੜੀ ਮੋਰਚੇ ਨੇ ਦਿੱਤਾ ਧਰਨਾ ਲਾਉਣ ਦਾ ਅਲਟੀਮੇਟਮ ਦੇਸ਼ ਦੇ ਵੱਖ-ਵੱਖ ਹਿੱਸਿਆਂ ਵਿੱਚ ਤੂਫਾਨ ਗੜੇਮਾਰੀ ਨੇ ਲਈ ਕਈਆਂ ਦੀ ਜਾਨ ਪੰਜਾਬ ਵਿੱਚ ਕਣਕ ਦਾ ਹੋਇਆ ਬੁਰਾ ਹਾਲ ਕੈਪਟਨ ਮਰਿੰਦਰ ਸਿੰਘ ਨੇ ਦਿੱਤਾ ਕਿਸਾਨਾਂ ਨੂੰ ਮਦਦ ਦਾ ਭਰੋਸਾ ਹਰਪਾਲ ਚੀਵਾ ਨੇ ਕਿਹਾ ਸਰਕਾਰ ਦਵੇ 50 ਹਜ਼ਾਰ ਏਕੜ ਕਿਸਾਨਾਂ ਦੀ ਕਣਕ ਕਈ ਠਾਈ ਹੋਈ ਟਹਿ ਟੇਰੀ ਮੰਡੀਆਂ ਵਿੱਚ ਪਾਣੀ ਮੌਸਮ ਵਿਭਾਗ ਦੀ ਚੇਤਾਵਨੀ ਅਗਲੇ 2 ਦਿਨ ਵੀ ਰਹਣਗੀ ਖਰਾਬ ਮੌਸਮ ਪੰਜਾਬ ਇਸ ਵੇਲੇ ਵਿੱਚ ਫਿਲਹਾਲ ਇਨਾਂ ਹੀ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਦੇ ਨਾਲ ਫੇਰ ਮੁਲਾਕਾਤ ਹੋਏਗੀ ਸੁਰਿੰਦਰ ਡੱਲਾ ਨੂੰ ਜੋ ਇਜਾਜ਼ਤ ਧੰਨਵਾਦ